ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕ ਵੀਰਾਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪ ਜੀ ਦਾ ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਮੁੰਡਿਓ ਗੱਡੀ ਕਰ ਲਈ ਸਟਾਰਟ, ਮੇਰੇ ਵਾਲੀ ਗੱਡੀ ਖੜੀ ਆ ਪੰਪ ਤੇ। ਤੇ ਬਸ ਮੱਛਰੇ ਮੱਛਰ ਹੋ ਗਿਆ ਗੱਡੀ ਦੇ ਅੰਦਰ, ਤੇ ਕੱਪੜਾ ਕੱਪੜਾ ਮਾਰ ਕੇ ਓਕੇ ਕਰਕੇ ਫਿਰ ਚੱਲਦੇ ਆ ਹੁਣ ਗੱਡੀ ਲੈ ਕੇ। ਮੇਰਾ ਕੱਪੜਾ ਪਤਾ ਨਹੀਂ ਕਿੱਥੇ ਗਿਆ ਯਾਰ, ਹੋ ਗਿਆ ਹੋਣਾ, ਚਲਾ ਮਾਰ ਦਿੰਦੇ ਹਾਂ, ਫਿਰ ਚੱਲਦੇ ਆ। ਲੋ ਜੀ ਮੁੰਡੇ, ਪੰਪ ਤੇ ਆ ਗਿਆ ਡੀਜ਼ਲ ਪਾਉਣ ਵਾਸਤੇ। ਡੀਜ਼ਲ ਅੱਜ ਘੱਟੇ ਆ, ਫਿਰ ਦੇਖਦੇ ਆ ਦੂਏ ਪੰਪ 'ਤੇ ਜਿੱਥੇ ਘਟਾਉਂਦੇ ਆ ਉੱਥੇ ਤਾਂ ਮਿਲਿਆ ਨਹੀਂ, ਦੂਏ ਪੰਪ 'ਤੇ ਪਾਉਣਾ ਪੈ ਰਿਹਾ ਹੁਣ। ਤੇ ਕਰਾ ਕੇ ਟੈਂਕੀਆਂ ਫੁੱਲ। ਅੱਜ ਪਾਰਕਿੰਗ ਵੀ ਨਹੀਂ ਚੱਲਦੀ, ਆਲੇ ਦੁਆਲੇ ਕੁਛ ਨਹੀਂ ਦਿਖਦਾ ਸ਼ੀਸ਼ਿਆਂ 'ਚ। ਤੇ ਅੱਜ ਬਾਬਾ ਨਾਨਕ ਭਲੀ ਕਰੇ, ਅਸੀਂ ਚੱਲ ਜਾਵੇ, ਚਾਲੂ ਕਰਾਉਂਦੇ ਆ ਕੰਮ। ਤੇ ਬਸ ਹੁਣ ਚੱਲਦੇ ਆ ਡੀਜ਼ਲ ਪਵਾ ਕੇ, ਹੋਰ ਤਾਂ ਕੋਈ ਕਰਨਾ।
ਆ ਗਈ ਆ ਗਈ ਆ ਗਈ। ਚਾਲੇ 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 ਕਿਹੜੇ ਹੁਣ ਜੇਸੀਬੀ ਕਹਾਂ ਕਰ ਲਾ, ਜੇਸੀਬੀ ਅੱਗੇ ਕਰ ਲਾ,
ਜਾ ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ,
ਜੇਸੀਬੀ ਅੱਗੇ ਕਰ ਲਾ,
ਰੋ ਅੱਗੇ ਕਰ ਲੈ ਮਸ਼ੀਨ।
ਗਾਹਾਂ ਕਰ ਲਾ, ਹੋਰ ਕਰ ਲਾ, ਹੋਰ ਕਰ ਲਾ, ਹੋਰ ਕਰ ਲਾ, ਹੋਰ ਆਉਣ ਦੇ
ਬਹੁਤ ਆ ਬਹੁਤ ਆ ਬਹੁਤ ਆ ਬਹੁਤ ਆ,
ਪਿੱਛੇ ਜਾਣਾ ਨਹੀਂ ਹੈਗਾ। ਚੱਕਰੀ ਦੇ ਵਿੱਚ ਉਹਦੇ ਗਏ।
ਚੱਲ।
ਅਰੇ
ਸ਼ੁਕਰ ਆ ਮਾਲਕ ਦਾ, ਗੱਡੀਆਂ ਖਾਲੀ ਕਰਦੇ ਹੋਏ।
ਇਹਨੂੰ ਨਾਲ ਲਾ ਦੇ ਹੁਣ ਉਹਦੇ।
ਹਾਂਜੀ ਫਿਰ ਮੁੰਡਿਓ, ਤੇ ਰਾਤ ਦੀ ਕੰਡੀਸ਼ਨ ਐ ਸੀਗੀ, ਇੱਕ ਚੱਕਰ ਲਾਇਆ ਰਾਤ, ਤੇ ਬਾਕੀ ਗੱਡੀ ਫਸੀ ਹੋਈ ਜੀ ਮੂਹਰੇ, ਤੇ ਦੇਖ ਲਈ ਤੁਸੀਂ, ਉਹਦੇ ਕਰਕੇ ਸਾਰੀ ਰਾਤ ਹੈਰਾਨ ਹੋਈ ਗਿਆ। ਤੇ ਮੁੜ ਕੇ ਰਾਤ ਮੱਛਰਾਂ ਨੇ ਵੀ ਬਹੁਤ ਖਾਇਆ, ਪੁੱਛੋ ਨਾ ਬਸ। ਤੇ ਉਸ ਤੋਂ ਬਾਅਦ ਮੈਂ ਆਇਆ ਤਾਂ ਪਿੰਡ, ਤੇ ਦਾਦੀ ਮੰਮਾ ਨੂੰ ਮਿਲਣਾ, ਥੋੜ੍ਹੇ ਢਿੱਲੇ ਜਿਹੇ ਸੀਗੇ, ਤੇ ਮੇਰਾ ਇੱਧਰ ਆਉਣੇ ਕਰਕੇ ਹੁਣ ਥੋੜ੍ਹਾ ਟਾਈਮ ਘੱਟੇ ਲੱਗਦਾ। ਤੇ ਬਸ ਕਿਉਂਕਿ ਰਾਤ ਭਰ ਨੀਂਦ ਜੀ ਵਧੀਆ ਪੂਰੀ ਹੋ ਗਈ ਤੇ ਬਾਰਾਂ ਕੁ ਵਜੇ ਤੋਂ ਬਾਅਦ ਸੌਣੇ ਪਰ ਚੋਰੇ ਤਾਂ ਨੀਂਦ ਪੂਰੀ ਹੋਣੇ ਕਰਕੇ ਫਿਰ ਮੈਂ ਇੱਧਰ ਨੂੰ ਆ ਗਿਆ। ਤੇ ਕੰਮ ਮੇਨ ਤਾਂ ਸੀਗਾ ਮੈਨੂੰ ਉਹੀ ਜਿਹੜਾ ਮੈਂ ਤੁਹਾਨੂੰ ਦੱਸਿਆ ਸੀਗਾ ਕੱਲ੍ਹ ਪਿਛਲੇ ਵਲੌਗ 'ਚ, ਕਿ ਮਤਲਬ ਆਪਾਂ ਇੱਕ ਮੋਟਰਸਾਈਕਲ ਤਿਆਰ ਕਰਨ ਬਾਰੇ ਸੋਚ ਰਹੇ ਸੀਗੇ। ਤੇ ਉਹ ਨਾ ਮੈਂ ਪਹਿਲਾਂ ਕੁਆੜੀ ਕੋਲ ਦੇਖ ਕੇ ਆਇਆ ਆਪਾਂ ਨੂੰ, ਕਿਉਂਕਿ ਨੰਬਰ ਨੰਬਰ ਤੋਂ ਮਤਲਬ ਕਾਗਜ਼ ਪੱਤਰਾਂ ਦਾ ਕੋਈ ਇਸ਼ੂ ਨਹੀਂ ਹੈਗਾ, ਉਹਦੇ ਵਿੱਚ ਆਪਾਂ ਨੂੰ ਚਾਹੀਦਾ ਨਹੀਂ ਹੈਗਾ, ਆਪਾਂ ਨੇ ਕਟਿੰਗ ਕਰਕੇ ਤਿਆਰ ਕਰਨਾ ਮੋਟਰਸਾਈਕਲ। ਤੇ ਉਸ ਵਜੋਂ ਮੈਂ ਨਾ ਪਹਿਲਾਂ ਜਾ ਆਇਆ, ਮੈਂ ਛੋਟਾ ਭਰਾ ਉਹਦੇ ਕੋਲ ਜਾ ਆਏ ਤੇ ਮਤਲਬ ਕਿ ਗੱਲਬਾਤ ਠੀਕ ਜੀ ਲੱਗੀ ਯਾਰ। ਮੈਂ ਸਾਰਾ ਬਾਜ਼ਾਰ ਘੁੰਮਿਆ ਮੋਰਿੰਡਾ ਸ਼ਹਿਰ, ਮੈਨੂੰ ਰੇਟ ਸਾਰੇ ਪਾਸੇ ਇੱਕੋ ਜਿਹੇ ਜਿਹੇ ਲੱਗਿਆ। ਤੇ ਫਿਰ ਜਦ ਮੈਂ ਨਾਲ ਕੁਛ ਮਨੀ ਵੀ ਨਹੀਂ ਐਡ ਕੀਤੀ ਹੋਈ ਸੀ, ਤੇ ਫਿਰ ਗੱਲਬਾਤ ਬਣੀ ਨਹੀਂ। ਫਿਰ ਹੁਣ ਮੈਂ ਚੱਲਿਆ ਮੋਟਰ ਪਾ ਨੂੰ, ਤੇ ਬਾਪੂ ਨਹੀਂ ਮੋਟਰ ਪਰ ਆ। ਹੁਣ ਮੋਟਰ ਪਾ ਤੋਂ ਬਾਪੂ ਨੂੰ ਜੇ ਚਾਚਾ ਹੋਊਗਾ, ਸ਼ਾਇਦ ਬਾਪੂ ਤਾਂ ਗਿਆ ਹੋਊਗਾ, ਚਾਚਾ ਜੀ ਨੂੰ ਲੈ ਕੇ ਫਿਰ ਜਾ ਕੇ ਆਉਂਦੇ ਆ। ਫਿਰ ਮੋਟਰਸਾਈਕਲ ਉੱਥੇ ਰਿਸ਼ਕੇ 'ਚ ਲੱਦ ਲਿਆਉਣਾ। ਨਾ ਆਪਾਂ ਨੂੰ ਟਾਇਰ ਚਾਹੀਦਾ ਕੋਈ, ਨਾ ਕੁਛ ਚਾਹੀਦਾ, ਆਪਾਂ ਨੂੰ ਇੱਕ ਚਾਸੀ ਚਾਹੀਦੀ ਹੈ ਇਕੱਲੀ, ਤੇ ਇੱਕ ਚਾਹੀਦਾ ਆਪਾਂ ਨੂੰ ਇੰਜਣ, ਸੌਰੀ ਹਾਂ ਮੇਨ ਚੀਜ਼ਾਂ, ਦੋ ਚੀਜ਼ਾਂ ਆਪਾਂ ਨੂੰ ਵਰਕਿੰਗ ਚਾਹੀਦੀਆਂ। ਤੇ ਆਪਾਂ ਲੈ ਕੇ ਕੰਪਲੀਟ ਕਰਕੇ ਹੁਣੇ ਲਿਆਉਣਾ। ਤੇ ਹੁਣ ਮੈਂ ਜਾ ਰਿਹਾ ਮੋਟਰ ਤੇ, ਮੋਟਰ 'ਤੇ ਦਿਖਾਉਂਦਾ ਤੁਹਾਨੂੰ ਇੱਕ ਵਾਰੀ ਜਾ ਕੇ, ਤੇ ਬਾਕੀ ਦੱਸਦਾ ਤੁਹਾਨੂੰ ਕੀ ਕੰਡੀਸ਼ਨ ਆ, ਤੇ ਉੱਥੇ ਪਹੁੰਚ ਕੇ ਹੁਣ ਦਿਖਾਉਂਦਾ ਤੁਹਾਨੂੰ ਅੱਗੇ। ਲਓ ਜੀ ਫਿਰ ਮੁੰਡਿਓ, ਮੈਂ ਕਿਹਾ ਚੱਲ ਖੇਤ 'ਚ ਵੀ ਗੇੜਾ ਮਾਰ ਜੀਏ, ਤੇ ਇਹ ਖੇਤ 'ਚ ਤਾਂ ਮਿੱਟੀ ਚਕਵਾਤੀ ਤੀ, ਕਿਉਂਕਿ ਆਹ ਖੇਤ ਨੀਵਾਂ ਦਾ ਤਾਂ ਕਰਕੇ ਚਕਵਾਉਣੀ ਪਈ। ਤੇ ਇਹ ਖੇਤ ਉੱਚਾ ਸੀਗਾ, ਇਹਦਾ ਵੀ ਕਣਕ ਕੁਣਕ ਬੀਜੀ ਹੋਈ ਹੈ, ਇੱਧਰ ਤਾਂ ਹੋਊਗੀ। ਆਹੀ ਖੇਤ ਆਪਣਾ ਉਰਲਾ, ਪਰਲਾ ਨਾਲ ਦਿਆਂ ਦਾ। ਤੇ ਫਿਰ ਇਹਦਾ ਥੱਲੜਾ ਲੇਵਲ ਦੇ ਹੋ ਗਿਆ ਵੈਸੇ ਤਾਂ ਇਹ, ਤੇ ਜਿਹੜਾ ਵੱਜ ਗਿਆ ਫਿਰ ਵੀ ਅਜੇ ਗੱਲ ਬਣੀ ਨਹੀਂ ਹੈਗੀ। ਤੇ ਇਹਦੇ ਜਿਹੜਾ ਕੁਛ ਵੈਸੇ ਮੈਂ ਤਾਂ ਊਂ ਘੁੰਮਦਾ ਘੁੰਮਦਾ ਮੈਂ ਕਿਹਾ ਚੱਲ ਗੇੜਾ ਮਾਰ ਚੱਲਦੇ ਹਾਂ, ਤੇ ਹੈ ਤਾਂ ਹੈ ਨਹੀਂ ਕੁਛ ਵੈਸੇ ਇਹਦੇ ਮੈਂ ਐਡਾ ਕਰਨੇ ਵਾਲਾ। ਤੇ ਆਹ ਕਣਕ ਆ, ਇਹਦੇ 'ਚ ਤਾਂ ਕਿਆ ਹੋਣਾ ਯਾਰ, ਦੋ ਥੈਲੇ ਭਰਨੇ ਆ ਮਸਾਂ। ਦੇਖਦੇ ਹਾਂ ਜਿੱਦਣ ਇਹਨਾਂ ਦੀ ਵੱਢਣ ਹੋਏ ਆਪਾਂ ਬਣਾ ਲਾਂਗੇ, ਹੋਰ ਕਿਆ ਹੋਊਗਾ। ਤੇ ਬਾਕੀ ਇਹ ਆਪਣੀ ਮਾਰੂ ਵਾਲੀ ਆ, ਬਾਕੀ ਆਪਣੀ ਪਰਾਂ। ਮੈਂ ਤਾਂ ਵੈਸੇ ਗੇੜਾ ਮਾਰਨ ਆ ਗਿਆ, ਮੈਂ ਕਿਹਾ ਚੱਲ ਦੇਖਾਂ ਕਿਆ ਕਰਿਆ ਇਹਨਾਂ ਨੇ ਬਾਪੂ ਉਹਨਾਂ ਨੇ। ਤੇ ਬਸ ਚੱਲਦੇ ਆ ਹੁਣ ਦੂਈ ਮੋਟਰ ਪਾ। ਇਹ ਮੋਟਰ ਦੂਈ ਸਾਈਡ ਆ, ਇਹ ਨਹਿਰ ਤੋਂ ਉਰਲੀ ਸਾਈਡ ਆ, ਪਰਲੀ ਦੂਈ ਸਾਈਡ ਆ। ਹੂੰ ਬਸ
ਬਸ ਬਸ ਬਸ ਬਸ ਬਸ।
ਬਸ। ਹੂੰ
ਚੱਲ ਵਿੱਚ ਕਰਕੇ ਖੋਲ ਦੇ, ਹਟ ਜਾ, ਮਾਰੂੰਗਾ।
ਵਾ
ਦੇ ਦੇ ਮੈਂ ਵਿੱਚ ਜਾ ਕੇ ਖੋਲ ਦੇ,
ਕਿਵੇਂ?
ਬਾਹਰ ਦੇ ਖੋਲ ਕੇ ਵਿੱਚ ਕਰ ਦੀ, ਜੇ ਬਾਹਰ ਨਾ ਠੀਕ ਫਿਰ ਫੜਨੀ ਔਖੀ। ਲਾ ਦੇ ਹੁਣ।
ਹਾਂਜੀ ਫਿਰ ਮੁੰਡੋ ਕੰਮ ਤੇ ਗਏ ਆ ਆ ਤੇ ਕੰਮ ਦਾ ਪਤਾ ਮੁੰਡੇ ਤੁਹਾਨੂੰ ਕਰਨਾ ਹੀ ਪੈਂਦਾ। ਤੇ ਕੱਲ੍ਹ ਗਿਆ ਹੋਇਆ ਸੀਗਾ ਮੋਰਿੰਡਾ, ਕੱਲ੍ਹ ਵੀ ਸਾਰਾ ਦਿਨ ਉੱਥੇ ਲੰਘ ਗਿਆ, ਦੁਪਹਿਰੇ ਜਿਹੇ ਗਿਆ ਸੀਗਾ ਗਿਆਰਾਂ ਵਜੇ। ਅੱਜ ਵੀ ਉੱਥੇ ਲੱਗ ਗਿਆ ਟਾਈਮ, ਅੱਜ ਆਇਆ ਢਾਈ ਤਿੰਨ ਵਜੇ, ਉਹ ਤੋਂ ਬਾਅਦ ਆ ਕੇ ਸੌਂ ਗਿਆ, ਕਿਉਂਕਿ ਫਿਰ ਰਾਤ ਲਾਉਣੀ ਸੀ। ਦਿਨੇ ਵੀ ਸੌਂਇਆ, ਰਾਤ ਵੀ ਉੱਥੇ ਥੋੜ੍ਹਾ ਜਿਹਾ ਕੰਮ ਜਿਹਾ ਸੀਗਾ ਮੈਨੂੰ, ਤੇ ਤਾਂ ਕਰਕੇ ਉੱਧਰ ਦਾਦੀ ਮੰਮਾ ਥੋੜ੍ਹੇ ਢਿੱਲੇ ਰਹਿੰਦੇ ਆ ਉੱਧਰ, ਥੋੜ੍ਹਾ ਰਾਤ ਨੂੰ ਬਾਰਾਂ ਇੱਕ ਵੱਜ ਗਏ। ਤੇ ਫਿਰ ਬਾਰਾਂ ਇੱਕ ਵਜੇ ਦੇ ਸੌਂਇਆ ਵੀ ਸਵੇਰੇ ਬਸ ਫਿਰ ਉਹੀ ਦੋ ਢਾਈ ਵਜੇ ਜਾ ਕੇ ਮੁੜ ਕੇ ਸਵੇਰੇ ਸਾਜਰੇ ਠਾਲ ਲਿਆ।
ਉਹਦੇ ਕਰਕੇ ਨੀਂਦ ਪੂਰੀ ਨਹੀਂ ਹੋਈ ਤੇ ਮੈਂ ਕਿਹਾ ਫਿਰ ਹੁਣ ਆ ਕੇ ਮੈਂ ਸੌਂ ਹੀ ਲਵਾਂ, ਕਿਉਂਕਿ ਦੋ ਢਾਈ ਵਜੇ ਘਰਦਿਆਂ ਨੇ ਥੋੜ੍ਹਾ ਜਿਹਾ ਮਾਰ ਮਾੜਾ ਗਏ ਹੋਏ ਤੇ ਮੰਮਾ ਉਹਨਾਂ ਦਾ ਟਾਈਮ ਲਵਾਤਾ ਬਾਹਰ। ਤੇ ਹਾਂ ਹਾਂ ਕੱਢਦਾ ਇੱਕ ਮਿੰਟ। ਓ ਐ ਜੈਕ ਥੱਲੇ ਲੱਗ ਗਿਆ ਕਰਨ ਵਾਲਾ। ਡਾਲੇ ਜਾਮ ਨਾਮ ਨਾਮ ਮਿੱਟੀ ਜਮੀ ਪਈ ਹੈ, ਨਮ ਨਮ ਮਿੱਟੀ। ਲੋਕ ਕਹਿੰਦੇ ਤਮ ਤਮ ਮਿੱਟੀ, ਹਮ ਕਹਿੰਦੇ ਨਮ ਨਮ ਮਿੱਟੀ। ਤੇ ਮੁੰਡੇ ਜਿਹੜਾ ਆਪਣਾ ਉਹਦੇ ਵਾਲਾ ਕੁਆੜੀ ਵਾਲਾ ਕੰਮ ਸੀ ਨਾ, ਉਹ ਬਣਿਆ ਨਹੀਂ ਹੈਗਾ। ਮੇਰੇ ਇੱਕ ਵਜੇ 'ਚ ਕੋਈ ਕੰਮ ਬਣਦਾ ਵੀ ਨਹੀਂ ਯਾਰ, ਮੈਨੂੰ ਪਤਾ ਵਾ। ਮੈਂ ਨਾ ਪੈਸੇ ਪੂਸੇ ਸਾਰਾ ਘੱਟੋ ਘੱਟ ਏਡੀ ਗੁੱਠੀ ਪਾਈ ਫਿਰਦਾ ਵਾ ਜੇਬ 'ਚ। ਮੈਂ ਕਿਹਾ ਚੱਲ ਸਾਰਾ ਕੰਮ ਉੱਥੇ ਤੋਂ ਲੈ ਆਉਣਾ। ਫੇਰ ਜੀ ਬਸ ਬਾਪੂ ਉਹਨਾਂ ਕੋਲ ਗਿਆ, ਬਾਪੂ ਉਹਨਾਂ ਨਾਲ ਲੈ ਗਿਆ ਮੈਂ। ਤੇ ਫਿਰ ਉਸ ਤੋਂ ਬਾਅਦ ਭਰਾਵੋ ਕਬਾੜੀਆਂ ਨਾਲ ਗੱਲਬਾਤ ਬਣੀ, ਬਾਪੂ ਕਹਿੰਦਾ ਰਹਿਣ ਦਿਓ ਕਿ ਤੁਸੀਂ ਫਿਰ ਸਾਨੂੰ ਪਤਾ ਤੁਹਾਡੀ ਚਲਾਈਆਂ ਬਾਰੇ, ਤੁਸੀਂ ਕਿੱਥੇ ਕਿੱਥੇ ਲੈ ਕੇ ਘੁੰਮਦੇ ਫਿਰ ਜਾਣਾ, ਕਿ ਤੁਸੀਂ ਕਾਗਜ਼ ਪੱਤਰਾਂ ਨਾਲ ਲਵਾਂਗੇ, ਉਹਦੀ ਜਿਹੜੀ ਮਰਜ਼ੀ ਵੱਢ ਟੁੱਕ ਕਰੀ ਜਾਇਓ, ਕਿ ਇਹਨਾਂ ਨੂੰ ਰਹਿਣ ਦਿਓ ਬਗੈਰ ਕਾਗਜ਼ ਪੱਤਰਾਂ ਦੇ। ਤਾਂ ਕਰਕੇ ਮੈਂ ਵੀ ਨਾ ਹੀ ਕਰ ਗਿਆ। ਜਿਹੜਾ ਡੱਲਾ ਨਹੀਂ ਖੁੱਲਦਾ ਨਾ ਔਰੇ ਫਸਦਾ ਉਰੇ, ਆਹ ਜਿਹੜੀ ਵੈਲਡਿੰਗ ਵਾਲੀ ਉਹ ਕਰਵਾਉਣਾ ਕੱਲ੍ਹ ਨੂੰ ਕੰਮ ਕਰਵਾਉਣਾ, ਕੱਲ੍ਹ ਨੂੰ ਇਹਦੇ ਮੇਨ ਮੇਨ ਕੰਮ ਕਰਵਾਉਣਾ। ਆਹ ਸੀਨ ਹੋਇਆ ਉੱਥੇ। ਤੇ ਪਾਰਕਿੰਗ ਹੁਣ ਫਿਊਜ਼ ਉੜੇ ਹੋਏ ਤੇ ਫਿਊਜ਼ ਅੱਗੇ ਵਾਲੇ ਦੋਹੇ ਲਾ ਤੇ ਪਿੱਛੇ ਵਾਲੇ ਪਾਰਟੀ ਵਾਲੇ ਰਹੇ ਨੀ, ਕਿਉਂਕਿ ਯਾਰ ਸਾਈਡ ਦੇਖਣੀ ਹੁੰਦੀ ਹੈ ਕਈ ਵਾਰ ਬਾਜ਼ਾਰ 'ਚ ਦੋਨੋਂ ਸਾਈਡ ਗੱਡੀ ਪੂਰੀ ਪੂਰੀ ਲੰਘਦੀ ਹੈ, ਫਿਰ ਸ਼ੀਸ਼ਿਆਂ ਜਿਹੇ ਨੂੰ ਦੇਖ ਕੇ ਜਾ ਹੁੰਦੀ ਹੈ, ਫਿਰ ਬੈਕ ਕਰਨੀ ਤਾਂ ਸ਼ੀਸ਼ਿਆਂ ਜਿਹੇ ਨੂੰ, ਕਿਉਂਕਿ ਗਰਦਨ ਦਾ ਯਾਰ ਕੱਢਣ ਜੋਗੇ ਹੈ ਨਹੀਂ, ਗਰਦਨ ਕੱਢ ਕੇ ਗੱਡੀ ਬੈਕ ਲਾਈ ਫਿਰ ਉਹ ਡਰਾਈਵਰੀ ਕਾਹਦੀ, ਤੇ ਤਾਂ ਕਰਕੇ ਬਾਹਲਾ ਔਖਾ ਹੁੰਦਾ। ਸਾਰੀ ਆ ਦੇਖ ਲਾਈਟਾਂ ਲੂਟਾਂ ਸਾਰੀਆਂ ਖੜੀਆਂ ਹੋਈਆਂ ਇਹਦੀਆਂ, ਆਹ ਦੇਖੋ। ਤੇ ਉਰੇ ਤੋਂ ਯਾਰ ਐਂ ਸਹੀ ਦਿਖਦਾ ਰਹਿੰਦਾ, ਉਹ ਬੰਦ ਹੋਇਆ ਵਾ ਯਾਰ, ਡਾਲਾ ਲੱਗਦਾ ਸਹੀ ਆ। ਹਾਂ, ਜਦ ਖੋਲਣਾ ਜਦ ਫਸ ਜਾਂਦਾ। ਲਓ ਜੀ ਮੁੰਡਿਓ, ਤੇ ਆ ਗਏ ਥਰਮਲ ਚ ਐਂਟਰੀ ਲੈ ਲਈ ਆ, ਪੈ ਗਈ ਬਹੁਤ ਆ ਉਹ ਥੋੜੀ, ਤੇ ਬਸ ਹੁਣ ਭਰ ਲਈਏ ਜਾ ਕੇ। ਲੋ ਜੀ ਮੁੰਡਿਓ, ਗੱਡੀ ਲੱਗਿਆ ਪਾਰਨ ਤੇ ਦੂਈ ਗੱਡੀ ਭਰ ਕੇ ਨਿਕਲ ਗਈ ਆ, ਤੇ ਵਾ ਭਰ ਕੇ ਚੱਲੀਏ। ਅੱਜ ਇਹ ਸਹੀ ਨਹੀਂ ਕੋਈ ਸਾਡਾ ਥੱਕਿਆ ਹੋਇਆ ਪੂਰਾ। ਲਓ ਜੀ ਮੁੰਡਿਓ, ਦੇਖੋ ਫਿਰ ਗੱਡੀਆਂ ਕਿਵੇਂ ਖਾਲੀ ਹੋ ਰਹੀਆਂ ਉਰੇ, ਟਾਇਰ ਹਵਾ ਜੇ ਹੋਏ ਪਏ ਆ। ਚੱਲ ਚੱਲ ਚੱਲ, ਮੂਹਰੇ ਵਾਲੇ ਕੀ ਪਿੱਛੇ ਵਾਲੇ ਵੀ ਹੋਏ ਪਏ ਆ। ਚੱਲ
ਚੱਕਣ ਦੀ ਲੋੜ ਨਹੀਂ ਪਈ ਆਪੇ ਚੱਕ ਚੱਕ।
ਹੋਰ ਚੱਲ ਝਾੜ ਤੇ ਡਾਲੇ ਪਾ ਮੇਰਾ ਉਹ ਤਾਂ। ਹਾਂ, ਲੰਬੀ ਢੇਰੀ ਲਾ ਲਓ ਜਿੰਨੀ ਲੱਗਦੀ ਆ। ਚੱਲ ਚੱਲ, ਬਸ ਸਾਫ ਆ ਜਾਣ ਦੇ। ਉਹ ਡਾਲੇ ਵਾ ਮਿੱਟੀ ਆ ਹਜੇ ਤਾਂ। ਹਾਂ, ਚੱਲ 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 ਚੱਲ। ਲੈ ਫੜ ਪੰਜਵੀਂ ਲਾਈ। ਹਾਂਜੀ, ਫਿਰ ਮੁੜੋ ਕਈ ਦਿਨਾਂ ਬਾਅਦ ਅੱਜ ਮਸ਼ੀਨ ਆਪਰੇਟ ਕਰਕੇ ਦੇਖ ਰਹੇ ਹਾਂ ਕਿ ਕਿਵੇਂ ਚੱਲਦੀ ਹੈ। ਚਲਾਈ ਤਾਂ ਉਹੀ ਆ ਮਸ਼ੀਨ ਦੀ, ਤੇ ਇਹ ਮਸ਼ੀਨ ਸੰਭਾਲਤੀ ਹੈ ਤੇਜ਼ੀ ਸੇ। ਹੁਣ ਮਸ਼ੀਨ ਤਾਂ ਉਹੀ ਹੈ ਆਪਣੇ ਵਾਲੀ, ਤੇ ਬਸ ਗਰਮੀਆਂ ਕਰਕੇ ਹੁਣ ਤੇਜ਼ੀ ਸੇ ਹੁਣ ਗੱਡੀ ਮੇਰੀ ਭਰ ਰਹੀ ਆ, ਮੈਂ ਆਪਣੀ ਮਸ਼ੀਨ ਨਾਲ ਆਪੇ ਭਰ ਰਿਹਾ। ਐ ਜੇ ਪੱਥਰ ਦੇ ਕਿੱਡਾ ਉੱਧਰ ਦਿਖਾ, ਸਿੱਧਾ ਰੱਖ।
ਹੈਂ?
ਨਾ ਸਿੱਧਾ ਦੋ ਲੋੜ। ਹਾਂ,
ਹੋਰ ਜੀ ਦਰਸ਼ਕ ਵੀਰੋ, ਕਿਆ ਹਾਲ ਚਾਲ ਹੈ? ਹੈਲੋ,
ਹਾਏ, ਹੈਲੋ, ਹਾਏ।
ਹਾਏ, ਕਿਆ ਹਾਲ ਹੈ ਜੀ? ਹੋਰ ਫੈਮਿਲੀ ਸਾਰੇ ਠੀਕ ਆ? ਹੋਰ ਸੁਣਾਓ, ਤੁਹਾਡਾ ਕਿਆ ਹਾਲ ਚਾਲ ਆ?
ਉਹਨਾਂ ਦਾ ਤਾਂ ਵਧੀਆ, ਤੂੰ ਆਪਣਾ ਸੁਣਾ, ਤੇਰੀ ਗੱਡੀ ਕਿਵੇਂ ਚੱਲਦੀ ਆ?
ਅੱਜ ਆਪਾਂ ਮੇਰੀ ਗੱਡੀ ਤਾਂ ਐਨ ਓਕੇ ਚੱਲਦੀ ਆ ਬਾਈ।
ਅੱਛਾ, ਮਾਰਦੀ ਆ ਆਟੇ ਪੂਰੇ?
ਹਾਂ, ਹਲੇ ਮੇਰੀ ਗੱਡੀ ਦਾ ਭਰਨੀ ਆ ਆਹ ਮਨ- ਹਾਂ, ਹੋਰ ਕਿਆ।
ਅੱਛਾ, ਫੇਰ ਠੀਕ ਆ, ਹਜੇ ਤੇਰੀ ਭਰਨੀ ਆ।
ਆਹ ਦੇਖੋ ਜੀ, ਇੱਧਰ ਆਪਾਂ ਫਿਰ ਰਾਤ ਨੂੰ ਅੱਜ ਚੱਲ ਰਹੇ ਆ। ਹੁਣ ਆਪਾਂ ਨੇ ਹਲੇ ਚੱਕਰ ਲਾਣਾ ਹੈ ਪਹਿਲਾ,
ਮੈਂ ਦੂਆ ਲਾਉਣਾ,
ਇਹਨੇ ਤਾਂ ਲਾਣਾ ਬੰਦੇ ਨੇ ਦੂਆ, ਮੈਂ ਵੀ ਲੈ ਗਿਆ ਵੈਸੇ ਭਰ ਕੇ, ਆਪਾਂ ਨੇ ਵੀ ਦੂਆ ਹੀ ਲਾਣਾ।
ਤੂੰ ਵੀ ਭਰ ਲੈ ਗਿਆ, ਤੇਰਾ ਵੀ ਦੂਆ, ਝੂਠ ਨਾ ਬੋਲ। ਅੱਛਾ,
ਹਾਂ, ਬਾਕੀ ਹੁਣ ਦੇਖਦੇ ਆ ਅੱਗੇ ਸਮਾਚਾਰ ਕਿਆ ਬਣਦਾ,
ਫੇਰ ਠੀਕ। ਹਾਂ,
ਇਹ ਚੱਕਰ ਦੀ ਸੰਭਾਵਨਾ ਹੈ ਜਾਂ ਨਹੀਂ।
ਬਸ।
ਮਿੱਟੀ ਵਾਲੀ ਗਿੱਲੀ ਆ ਯਾਰ ਉੱਧਰ ਉੱਧਰ ਕੱਲ ਮੈਂ ਨਾ ਟਾਲੇ ਦਾ ਅਰ ਲੈ ਉਹਦਾ ਬੈਰਿੰਗ ਦਾ ਕੰਮ ਕਰਾ ਕੇ ਲਿਆਉਣਾ ਗੱਡੀ।
ਮਿੱਟੀ ਵੀ ਗਿੱਲੀ ਆ ਤੇ ਆਪਣਾ ਪੱਥਰ ਵੀ ਬਹੁਤ ਆ ਰਹੇ ਆ ਵਿੱਚ।
ਹੋਰ ਯਾਰ ਬਹੁਤ ਤੰਗ ਕਰ
ਇਹ ਪੱਥਰਾਂ ਨੇ ਬਹੁਤ ਤੰਗ ਕਰਿਆ ਵਾ। ਮੇਰੀ ਤਾਂ ਗੱਡੀ ਖੜੀ ਹੋ ਜਾਂਦੀ ਆ ਮੂਹਰੇ ਤੇ।
ਦਿਖਾਈ ਹੈ ਦੀ ਹੁਣ ਪਹਿਲਾਂ ਉਹ ਉਹਦੇ ਵਾਲੀ ਹੋ ਗਈ। ਮੈਂ ਲਾਤੀ ਉੱਥੇ ਲੰਬੀ ਢੇਰੀ, ਮੇਰੀ ਪਰਚੀ ਨਾ ਕੱਟੇ।
ਹਾਂ,
ਉਹ ਕਹਿੰਦਾ ਮੈਂ ਪਰਚੀ ਨਹੀਂ ਕੱਟਦਾ ਤੇਰੀ ਤਾਂ ਲੰਬੀ ਢੇਰੀ ਲਾਈ ਆ। ਮੈਂ ਕਿਹਾ ਯਾਰ ਹੁਣ ਚੈੱਕ ਵੱਜ ਜਾਂਦਾ ਪਰ ਮੈਂ ਕਿਆ ਕਰਦਾ।
ਹੋਰ ਕਿਆ ਕਹਿੰਦਾ ਗਿੱਲੀ ਮਿੱਟੀ ਆ।
ਬਹੁਤ ਔਖਾ ਲੜ ਲੁੜ ਕੇ, ਹੋਰ ਲੜ ਲੁੜ ਕੇ ਉਹਦੇ ਕੋਲ ਪਰਚੀ ਦਾ ਸਾਈਨ ਕਰਾਇਆ,
ਅੱਛਾ,
ਬਾਹਲਾ ਔਖਾ ਹੋਇਆ।
ਅੱਗੇ ਨੂੰ ਧੱਕ ਦੇ ਇਹਨੂੰ। ਹਾਂ, ਆ ਜੀ ਰਾਤ ਨੂੰ ਕਰੋ ਥਰਮਲ ਪਲਾਂਟ ਚੈੱਕ। ਉਹ ਦੇਖੋ ਕਿੱਥੇ ਬਲ ਰਹੀਆਂ ਲਾਈਟਾਂ ਇਹਦੇ। ਤਿੰਨ ਚਿਮਨੀਆਂ ਇਹ, ਤਿੰਨ
ਤਿੰਨ ਨਹੀਂ ਹੈਗੀਆਂ
ਤਿੰਨ ਆ ਚਿਮਨੀਆਂ, ਤਿੰਨ।
ਨਾ ਪਰਾਂ ਦੋ ਪੰਜ ਚਿਮਨੀਆਂ।
ਉਹ ਤਾਂ ਪਾਣੀ ਵਾਲੇ ਭਾਫਾਂ ਵਾਲੀ ਆ, ਉਹ ਤਾਂ ਛੋਟੀਆਂ ਐ।
ਅੱਛਾ, ਲੰਬੀਆਂ ਇਹਦੇ ਨਾਲ ਜ਼ਿਆਦਾ।
ਹਾਂ, ਇਹ ਲੰਬੀਆਂ ਐ, ਉਹ ਤਾਂ ਛੋਟੀਆਂ ਐ ਬੁੱਗੇ।
ਅੱਛਾ, ਓਹੋ, ਗੱਡੀ ਮੇਰੀ ਦੇਖ ਕੇ ਭਰਾਈ ਥੋੜੀ ਜਿਹੀ।
ਹਾਂ ਹਾਂ,
ਸਮਝ ਗਿਆ, ਬਸ ਠੀਕ ਆ, ਫੋਨ ਦੇ ਜਾ। ਥੋੜੀ ਥੋੜੀ ਭਰ ਲਾ, ਉਹ ਦੂਜੇ ਭਰਨ ਲੱਗਿਆ ਵਾ ਬਾਗਟ ਵਾਲੇ।
ਕਿਆ ਕਹਿਣਾ ਆਹੀ ਆ ਫਿਰ।
ਅੱਗੇ ਤੱਕ ਅੱਗੇ ਤੱਕ ਅੱਗੇ ਤੱਕ।
ਤੱਕ ਦੇ ਅੱਗੇ ਨੂੰ, ਤੱਕ ਦੇ, ਤੱਕ ਦੇ, ਧੱਕਾ ਦੂੰਗਾ ਪੂਰਾ।
ਉਹ ਕੰਦ ਨਾ ਪਾ, ਚੱਲ ਆਣ ਦੇ।
ਹਾਂ ਹਾਂ, ਤੱਕ ਦੇ ਹੋਰ, ਬਸ ਬਸ।
ਇੱਧਰੋਂ ਦੀ ਪਾ
ਉਹ ਹੋਰ ਧੱਕ ਦੇ ਬਾਬੇ, ਨਹੀਂ ਪਟਣ ਨਹੀਂ ਲੱਗੀ ਬਾਡੀ।
ਉਹ ਚੱਲ ਤੱਕ ਦੇ ਆਣ ਦੇ, ਕੱਟ ਗਿਆ ਇਹ।
ਚੱਲ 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 ਚੱਲ, ਬਸ ਬਸ, ਵਿੱਚ ਪਾ ਦੇ ਮਿੱਟੀ,
ਹੋਰ ਪਾ ਇੱਕ ਬਾਗਟ ਇੱਧਰਲੇ ਗੁੱਜੇ ਪਾ।
ਵਿੱਚ ਪਾ ਦੀ ਮਨਦੀਪ ਹੋਰ ਮਿੱਟੀ।
ਆ ਉਰੇ ਪਾ, ਮੇਰੇ ਵਿੱਚ ਕਿਹੜਾ ਪਾਊਗਾ।
ਨਾ ਨਾ, ਤੇਰੇ ਵਿੱਚ ਨਹੀਂ, ਗੱਡੀ 'ਚ ਪਾਉਂਗੇ ਆਪਾਂ। ਆ ਦੇਖੋ ਜੀ, ਆਪਾਂ ਗੱਡੀ ਦੇ ਵਿੱਚ ਮਿੱਟੀ ਪਾ ਰਹੇ ਆ ਹੁਣ। ਉਹ ਆਪਣੀ ਮਸ਼ੀਨ ਲੱਗੀ ਵੀ ਆ ਗੱਡੀ 'ਚ ਮਿੱਟੀ ਪਾਣ। ਆ ਮੈਂ ਆ, ਆ ਸਾਡੀ ਗੱਡੀ ਆ।
ਉਰੇ ਲਿਆ
ਉਹ ਅੱਗੇ ਪਾ ਦੇ,
ਇਹਨੂੰ ਕਹ ਇੱਧਰਲੇ ਗੁੱਜੇ ਪਾ।
ਇੱਧਰਲੇ ਖੂੰਜੇ ਜਨ ਤੱਕ
ਚੱਲ ਆਣ ਦੇ।
ਆਣ ਦੇ, ਜਾਣ ਦੇ,
ਉਹ ਬਸ
ਬਸ ਬਸ।
ਉਹ ਨਿਕਲਾ ਫਿਰ ਤੇਰ ਮਾਰ ਦੇ ਭਰੇਗਾ ਥੋੜੀ ਅੱਗੇ ਮਾਰ ਕੇ ਭਰੇਗਾ।
ਲੋ ਜੀ ਮੁੰਡਿਓ, ਸਾਡਾ ਲੰਚ ਟਾਈਮ ਹੋ ਗਿਆ, ਘੱਟੋ ਘੱਟ ਢਾਈ ਵੱਜ ਚੁੱਕਿਆ। ਤੇ ਕਲੀਨਰ ਐਂਡ ਵਾਸ਼, ਮਤਲਬ water, drink water, save water ਇੱਥੇ ਆ। ਤੇ ਕੰਡੀਸ਼ਨ ਦੇਖ ਲਓ, ਸ਼ੀਸ਼ਾ ਤਾਂ ਗੰਦਾ ਹੀ ਪਿਆ ਜੀ। ਫਿਰ ਮੁੜ ਦੂਆ ਦੂਆ ਚੱਕਰ ਲੈ ਕੇ ਆ ਗਏ ਆ, ਕਰਾ ਲਈਏ ਸਾਈਨ। ਇੰਜੀਨੀਅਰ ਸਾਹਿਬ ਲੀਜੀਏ ਸਰ ਡੀਐਸ। ਚੱਕ ਦੇ ਚੱਕ ਦੇ ਚੱਕ ਦੇ, ਨਾ ਨਾ ਖੁੱਲੇ ਨਿਕਲੇਗਾ ਡਾਲੇ ਸਾਰਾ ਮਾਲ। ਚੱਕਾ ਰੁਕ ਜਾ ਥੋੜਾ ਜਿਹਾ, ਥੋੜੀ ਅੱਗੇ ਤੋਰ ਲਾ। ਚੱਲ ਚੱਲ ਚੱਲ, ਐਂ ਮਰਾ ਦੇ ਇੱਕ ਜੁੱਟਾ ਜਿਹਾ ਹੋਰ। ਚੱਕ ਥੋੜਾ ਜਿਹਾ, ਚੱਕ ਦੇ ਬਸ, ਜ਼ਿਆਦਾ ਨਾ ਤੋਰ ਅੱਗੇ, ਚੱਕ ਦੇ ਚੱਕ ਦੇ ਉੱਪਰ। ਲਓ ਜੀ ਫਿਰ ਮੁੰਡੇ ਗੱਡੀ ਖਾਲੀ ਕਰਕੇ ਪਾਤੇ ਆ ਚਾਲੇ ਘਰ ਨੂੰ, ਕਿਉਂਕਿ ਹੁਣ ਡੀਜ਼ਲ ਖਤਮ ਹੋ ਗਿਆ ਹੈ। ਸਵੇਰੇ ਪਾਵਾਂਗੇ ਹੁਣ, ਕਿਉਂਕਿ ਟਾਈਮ ਵੀ ਘੱਟੋ ਘੱਟ ਚਾਰ ਵੱਜ ਗਿਆ, ਚਾਰ ਸਵਾ ਚਾਰ ਹੋ ਗਏ ਹੋਣੇ ਆ। ਚਾਰ ਵਜੇ ਤਾਂ ਉਰੇ ਆਏ ਤੇ ਪੰਜ ਸੱਤ ਮਿੰਟ ਦਸ ਮਿੰਟ ਲੱਗ ਗਏ ਹੋਣੇ ਖਾਲੀ ਕਰਨੇ ਨੂੰ, ਉਹੀ ਸਵਾ ਚਾਰ ਦੇ ਕਰੀਬ ਟਾਈਮ ਹੋ ਗਿਆ। ਹੁਣ ਬਸ ਘਰ ਨੂੰ ਚੱਲਦੇ ਹਾਂ। ਦੀ ਪੰਪ ਪਹਿਲਾਂ ਡੀਜ਼ਲ ਪਾਉਂਦੇ ਯਾਰ, ਫਿਰ ਕੱਲ੍ਹ ਸਵੇਰੇ ਨਾ ਮੈਂ ਕੰਮ ਕਰਾ ਕੇ ਲਿਆਉਂਦਾ ਗੱਡੀ ਦਾ, ਫਿਰ ਤੁਹਾਨੂੰ ਮੈਂ ਸਾਰੀ ਡਿਟੇਲ ਚ ਦੱਸਦਾ ਵੀਡੀਓ। ਤੇ ਮੁੜ ਸਵੇਰ ਹੋ ਚੁੱਕੀ ਆ ਤੇ ਡੀਜ਼ਲ ਦੀਆਂ ਕਰਾ ਦੀਆਂ ਟੈਂਕੀਆਂ ਫੁੱਲ, ਉਹਦੇ 'ਚ ਤਾਂ ਪੈ ਗਿਆ, ਇਹਦੇ 'ਚ ਰਹਿ ਗਿਆ ਮੇਰੇ ਵਾਲੀ ਦਾ। ਤੇ ਮੈਂ ਕਿਹਾ ਫਿਰ ਸ਼ਾਮ ਨੂੰ ਕੰਮ ਕੁੰਮ ਕਰਾ ਲਈਏ ਥੋੜ੍ਹਾ ਬਹੁਤਾ, ਫਿਰ ਸ਼ਾਮ ਨੂੰ ਔਖੇ ਹੋਊਂਗਾ। ਹੁਣੇ ਪਵਾ ਲੈ ਚੱਲਦੇ ਹਾਂ। ਹਾਂਜੀ ਫਿਰ ਮੁੰਡਿਓ, ਡਾਲੇ ਦਾ ਨਾ ਕੰਮ ਉਹਦੇ ਕੋਲ ਮਿਸਤਰੀ ਕੋਲ ਮੈਂ ਲੈ ਕੇ ਗਿਆ ਤਾ ਗੱਡੀ। ਉਹ ਯਾਰ ਕਹਿੰਦਾ ਕਿ ਦੋ ਦਿਨ ਬਾਈ ਸੈੱਟ ਕਰ ਲੈ, ਲੋਟ ਨਹੀਂ ਆਉਂਦਾ। ਉਹ ਨਾ ਉੱਪਰ ਪਿੰਨਾਂ ਜਿਹੜੀਆਂ ਉਹ ਘਸ ਗਈਆਂ। ਗੱਲ ਵੀ ਸਹੀ ਆ ਉਹਦੀ, ਤਤਾੜਾ ਡਾਲਾ ਫਾਦਾ ਦੇਖਦਾ ਉਹ ਲਿਆ ਕੇ ਬਦਲਦਾ। ਮਿਸਤਰੀ ਕੋਲ ਤਾਂ ਘੰਟਾ ਖੰਡ ਮੈਂ ਖਰਾਬ ਕਰਿਆ ਆ। ਤੇ ਹੁਣ ਦੇਖਦਾ ਹੁਣ ਤਾਂ ਕਿਆ ਕਰਨਾ, ਬਸ ਰਾਜਪੁਰੇ ਤੇ ਲਿਆਵਾਂਗੇ। ਨੀਂਦ ਆ ਰਹੀ ਆ ਤੇ ਡੀਜ਼ਲ ਡੂਜ਼ਲ ਪਵਾ ਲਿਆ, ਹੋਰ ਤਾਂ ਕੋਈ ਕੰਮ ਨਹੀਂ। ਬਸ ਗੱਡੀਆਂ ਦੋਹੇ ਲੱਗ ਗਈਆਂ। ਹਾਲੀ ਟਾਕੀ ਦੇਖਣ ਲੱਗ ਹੋ ਗਈ।
ਤੇ ਬਸ ਹੁਣ ਦੇਖਦਾ ਪਿੰਨਾ ਹੀ ਲੈ ਕੇ ਆਉਂਦੇ ਆ, ਫਿਰ ਦੇਖਣਾ ਅੱਗੇ ਦਾ ਕੰਮ ਕਾਰ ਕੀ ਆ। ਤੇ ਫਿਰ ਮੁੰਡੇ ਅੱਜ ਦਾ ਬਲੌਗ ਇੱਥੇ ਤੱਕ ਹੀ। ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਮੁੰਡਿਓ ਜਲਦੀ ਤੋਂ ਜਲਦੀ ਪੰਜ ਸੌ ਸਬਸਕ੍ਰਾਈਬਰ ਕਰ ਦਿਓ, ਤੇ ਤੁਸੀਂ ਸਬਸਕ੍ਰਾਈਬ ਕਰਦੇ ਨਹੀਂ ਹੈਗੇ। ਆਪਾਂ ਫਿਰ ਵਧੀਆ ਤੋਂ ਵਧੀਆ ਕੰਟੈਂਟ ਹੋਰ ਲਿਆਉਣ ਦੀ ਕੋਸ਼ਿਸ਼ ਕਰਾਂਗੇ, ਤੇ ਬਾਕੀ ਕੋਸ਼ਿਸ਼ ਜਾਰੀ ਵਾ। ਤੇ ਮਿਲਦੇ ਹਾਂ ਫਿਰ ਇੱਕ ਹੋਰ ਨਵੇਂ ਬਲੌਗ ਦੇ ਵਿੱਚ।